ਰੀਨਾ, ਐਡੀ ਦੂਰ ਖਿੱਚਦੇ ਲਈ, ਮੈਨੂੰ ਨਹੀਂ ਲੱਗਦਾ ਵੀ ਕੋਈ ਸਕੀਮ ਚੱਲਦੀ ਹੋਊਗੀ।
ਕਿਉਂ ਨਹੀਂ ਜਲਦੀ? ਮੇਰੀ ਸਹੇਲੀਆਂ ਲੈ ਕੇ ਆਈਆਂ ਨੇ।
ਕਿੰਨੇ ਕਿੰਨੇ ਵਾਲੀਆਂ ਨੇ?
ਇੱਕ ਲੱਖ ਵਾਲੀ ਸੱਤਰ ਹਜ਼ਾਰ ਚ ਵੇਚਦੇ ਆ ਤੇ
ਇੱਕ ਲੱਖ ਵਾਲੀ ਸੱਤਰ ਹਜ਼ਾਰ ਦੀ?
ਹਾਂਜੀ।
ਇਹ ਫਿਰ ਪੰਦਰਾਂ ਅਗਸਤ ਕਰਕੇ ਸਕੀਮ ਲਾਈ ਹੋਊ ਉਹਨਾਂ ਨੇ।
ਹਾਂਜੀ ਹਾਂਜੀ।
ਓਰੀਜਨਲ ਹੋਵੇ ਕਿਤੇ ਡੁਪਲੀਕੇਟ ਚਾਹ ਦੇਖ ਲੈ ਪਹਿਲਾਂ, ਕਬਾੜੀਆ ਚੱਲਦਾ ਨਹੀਂ ਕਰਦਾ ਨਹੀਂ।
ਨਹੀਂ ਨਹੀਂ, ਪੱਚੀ ਸੌ ਚ ਕੱਟਣਗੇ।
ਪੱਚੀ ਸੌ ਦਾ?
ਹਾਂਜੀ।
ਚੱਲ ਫਿਰ, ਚੱਲ ਫਿਰ, ਆਪਾਂ ਲੱਗ ਜੂਗਾ ਪਤਾ ਫਿਰ, ਲੈ ਕਰਦੇ ਆ ਫਿਰ। ਆਹ ਜੁਗਾੜ ਤਾਂ ਪੂਰਾ ਵੱਡਾਗਾ ਗੁੱਡ ਬਿੱਲ ਵਾਲੇ ਹੈ।
ਹਾਂਜੀ।
ਮਤਲਬ ਸੁਨਾਮ ਦੇ ਵਿੱਚ ਸਭ ਤੋਂ ਵੱਡੀ ਦੁਕਾਨ ਇਹੀ ਹੈਗੀ। ਬੱਲੇ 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 ਬੱਲੇ, ਹਾ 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 ਹਾ। ਲੈ ਤਾਂ ਝਮਕਾਰੇ ਪੂਰੇ ਪੈਂਦੇ ਨੇ, ਗਵਾਰੇ ਗਬੂਰੇ ਲਾ ਰੱਖੇ ਨੇ। ਇਹਦੇ ਨਾਲ ਦੀ ਲੱਗ ਗਈ ਸੀ?
ਹਾਂ।
ਅੱਛਾ ਬਾਬੂ ਜੀ, ਤਾਂ ਫਿਰ ਲੱਖ ਰੁਪਏ ਦੀ ਹੋਊਗੀ ਐਡੀ ਵੱਡੀ।
ਹੈਗੀ ਤਾਂ ਲੱਖ ਦੀ ਹੋਈ ਹੈ ਇਹ।
ਹਾਂ।
ਹੁਣ ਸਕੀਮ 'ਚ ਸੱਤਰ ਹਜ਼ਾਰ ਦੀ ਪੈ ਰਹੀ ਹੈ।
ਇੰਨਾ ਫਰਕ?
ਹਾਂ।
ਓਰੀਜਨਲ ਆ ਗਈ?
ਵੀਰੇ, ਡੁਪਲੀਕੇਟ ਮਾਲ ਤਾਂ ਦੁਕਾਨ 'ਚ ਨਹੀਂ ਵੜਦੇ।
ਆਹ ਬੱਲੇ ਬੱਲੇ ਬੱਲੇ।
ਹੋਰ ਲੈ ਲਓ, ਤਿੰਨ ਸਾਲ ਕੰਪਲੀਟ ਗਾਰੰਟੀ ਹੈ।
ਤਿੰਨ ਸਾਲ ਦੀ ਗਾਰੰਟੀ?
ਹਾਂ, ਕੰਪਲੀਟ।
ਤੇ ਸਾਡਾ ਉਹ ਪੱਚੀ ਸੌ ਦੀ ਉਹ ਕੱਟੀ ਗਈ।
ਪੱਚੀ ਸੌ ਦਾ ਉਹ ਕੱਟੀ ਗਈ।
ਠੀਕ ਆ, ਜੇ ਭਾਈ ਹੁਣ ਗੱਲ ਸੁਣ ਲਾ ਮੁੰਡਿਆ, ਮੇਰੇ ਕੋਲੇ ਪੈਸੇ ਨਾ ਹੋਣ ਫਿਰ ਕਿਸ਼ਤਾਂ ਕੁਸ਼ਤਾਂ?
ਪੈਸੇ ਕਿਹਨੇ ਮੰਗੇ ਨੇ?
ਹਾਂ।
ਮੁਫਤ ਹੈ ਤਾਂ।
ਕਿਸ਼ਤਾਂ ਕਰ ਦੇਗਾ?
ਉੱਨੀ ਸੌ ਨੱਬੇ ਰੁਪਏ ਮਹੀਨਾ।
ਇਹਦੀ ਮਾਸੀ ਲਈ ਹੈਗੀ, ਰੋਜ਼ ਸਾਡੇ ਜਵਾਕਾਂ ਨੂੰ ਵੀਡੀਓ ਕਾਲ ਤੇ ਮਚਾਉਂਦੀ ਰਹਿੰਦੇ ਕਾਲ 'ਚ, ਉਹ ਦੋ ਪੱਲੇ ਜੇ ਖੁੱਲਦੇ ਨੇ ਉਹਦੇ।
ਲੈ ਫਿਰ ਆ ਜਾਓ, ਦੀ ਗਾਰੰਟੀ ਕੰਪਰੈਸ਼ਰ ਦੀ।
ਵੀਹ ਸਾਲ ਦੀ ਗਾਰੰਟੀ?
ਹਾਂ।
ਬੱਲੇ ਬੱਲੇ।
ਵਾਹ ਜੀ ਵਾਹ।
ਕਿਸ਼ਤਾਂ ਦੇ ਪਾਲਾ ਮੁੰਡਾ ਤਾਂ ਨਹੀਂ ਮਹਿੰਗਾ ਤਾਂ ਨਹੀਂ ਪੈਂਦਾ?
ਕੁਛ ਨਹੀਂ ਪੈਂਦਾ, ਕੋਈ ਵਿਆਜ ਨਹੀਂ, ਜ਼ੀਰੋ ਪਰਸੈਂਟ ਤੇ ਪੱਚੀ ਸੌ ਰੁਪਏ ਮਹੀਨਾ ਕਿਸ਼ਤ, ਸਾਰੀਆਂ ਹੀ ਕਿਸ਼ਤਾਂ। ਗੁੱਡਵਿਲ ਐਂਟਰਪ੍ਰਾਈਜ਼ਸ, ਨਵਾਂ ਬਾਜ਼ਾਰ, ਆਪੋਜ਼ਿਟ ਕ੍ਰਿਸ਼ਨਾ ਹੈਂਡਲੂਮ, ਸੁਨਾਮ।